ਸ੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਮੇਲੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਕੀਤੀ ਗਈ ਹੈ। ਇਸ ਮੌਕੇ ਵੱਡਾ ਇਕੱਠ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਹੈ ਤੇ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਭਾਸ਼ਣ ਦਿੰਦਿਆਂ ਕਾਫੀ ਵੱਡੀਆਂ ਗੱਲਾਂ ਆਖ ਦਿੱਤੀਆਂ ਨੇ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਭਾਵੁਕ ਹੁੰਦੇ ਵੀ ਦਿਖਾਈ ਦਿੱਤੇ। ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਵਿਰੋਧੀ ਪਾਰਟੀਆਂ ਤੇ ਨਿਸ਼ਾਨੇ ਸਾਧੇ ਗਏ ਨੇ, ਉੱਥੇ ਦੂਜੇ ਪਾਸੇ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ, ਤਕੜਾ ਕਰੋ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਇੱਕ ਵਾਰ ਫਿਰ ਤੋਂ ਹੱਥ ਜੋੜ ਕੇ, ਝੋਲੀ ਅੱਡ ਕੇ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕੀ ਕੁਝ ਆਖਿਆ ਹੈ, ਤੁਸੀਂ ਖੁਦ ਹੀ ਸੁਣ ਲਵੋ।
ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹੁੰਦਾ ਹੱਥ ਜੋੜ ਕੇ, ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ, ਜੇ ਮੈਥੋਂ ਗਲਤੀ ਹੋ ਗਈ, ਮੈਂ ਅੱਜ ਝੋਲੀ ਪਾਣਾ, ਉਹ ਵੀ ਪਾ ਲਊ, ਕੁਝ ਵੀ ਹੋ ਗਿਆ। ਪਰ ਕੌਮ ਨੂੰ ਕਹਿਣਾ, ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਦੋਂ ਗੁਰੂ ਸਾਹਿਬ ਨੇ ਟੁੱਟੀ ਗੰਢੀ, ਟੁੱਟੀ ਗੰਢੀ ਆ ਤੁਹਾਡੀ ਆਪਣੀ ਪਾਰਟੀ ਨਾਲ ਜੇ ਤੁਹਾਡੀ ਕੋਈ ਵੀ ਨਾਰਾਜ਼ਗੀ ਹੈ, ਅੱਜ ਗੰਢ ਲਿਓ ਆਪਣਾ ਰਿਸ਼ਤਾ। ਦੇਖੋ, ਤਾਂ ਬਚਾਂਗੇ, ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ। ਤੇ ਐ ਜੇ ਜਿਹੜੇ ਆ ਝਾੜੂ ਵਾਲੇ ਆ, ਕਾਂਗਰਸੀ ਐ, ਜਿਨ੍ਹਾਂ ਦਾ ਪਿਛੋਕੜ ਹੈ, ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ, ਅਸੀਂ ਸ਼ਹੀਦ ਵੀ ਹੋ ਜਾਵਾਂਗੇ। ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ, ਉਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ ਵਚਨ ਦਿੰਦਾ ਅੱਜ ਉਸ ਪਵਿੱਤਰ ਧਰਤੀ ਤੇ, ਭਾਵੇਂ ਜਾਨ ਵੀ ਜਾਣੀ ਜਾਏ, ਭਾਵੇਂ ਜਾਨ ਵੀ ਚਲੀ ਜਾਏ, ਪੰਜਾਬ ਦੀ ਖਾਤਰ, ਖਾਲਸਾ ਪੰਥ ਦੀ ਖਾਤਰ, ਪੰਜਾਬੀਅਤ ਖਾਤਰ, ਅਮਨ ਸ਼ਾਂਤੀ ਖਾਤਰ, ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਰਹੇ, ਬਾਦਲ ਪਰਿਵਾਰ ਦਊਗਾ, ਉਹਨਾਂ ਦਾ ਬੱਚਾ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।